ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਦੀ ਵੀਡੀਓ ਬਣਾਈ ਆ, ਇੱਕ ਤਾਜੀ ਸੂਈ ਆ, ਤਿੰਨ ਹਜੇ ਗੱਭਣਾ, ਥੋੜੇ ਥੋੜੇ ਦਿਨਾਂ ਦੀਆਂ ਮੰਨ ਲਓ ਕੱਚੀਆਂ ਨੇ। ਜਿਹੜੀ ਵੀਡੀਓ ਬਣਾਈ ਆ ਕਾਲੇ ਦੀਪਗੜ੍ਹ ਵਾਲੇ ਕੋਲੋਂ ਬਣਾਈ ਆ ਬਾਈ। ਪਿੰਡ ਹੈਗਾ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਭਦੌੜ ਤੇ ਇਧਰੋਂ ਰਹਿ ਜਾਂਦਾ ਰਾਮਗੜ੍ਹ।
ਰਾਮਗੜ੍ਹ।
ਮੋਬਾਈਲ ਨੰਬਰ ਬੋਲੀ ਕਾਲਿਆ।
ਨੜਿਨਵੇਂ ਇੱਕ ਅਠਵੰਜਾ ਦਸ ਇੱਕ ਸੌ ਤਿਰਾਸੀ।
ਠੀਕ ਆ ਬਾਈ। ਕਿਹੜੀ ਆਹ ਜਿਹੜੀ ਵੈੜ ਦੇਖ ਰਹੇ, ਕਿਹੜਾ ਸੂਆ ਸੂਈ ਆ?
ਇਹ ਬਾਈ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਆ ਬਾਈ?
ਇਹ ਚੌਥਾ ਦਿਨ ਆ ਸੂਈ ਨੂੰ।
ਚੌਥਾ ਦਿਨ ਸੂਈ ਨੂੰ, ਬੱਚਾ ਆ ਗਿਆ। ਬੱਸੀ ਕੁਆਲਿਟੀ ਥਣਾ ਦੀ ਇੱਕ ਨੰਬਰ, ਬੱਚੇ ਦੀ ਕੁਆਲਿਟੀ ਚੈੱਕ ਕਰਾਣਾ। ਕਾਲੀ ਰੰਗ ਦੀ ਬੱਚੀ ਨੂੰ ਜਨਮ ਦਿੱਤਾ।
ਬੱਛੀ ਮਗਰ ਆ ਜਮਾ, ਸੀਲ ਠੰਡੀ ਬਰਫ ਵਰਗੀ।
ਹੂੰ, ਕਿੰਨਾ ਬੋਲਾ?
ਦਸ ਕਿਲੋ ਆ ਪੂਰਾ ਬਾਈ।
ਠੀਕ ਆ, ਭਾਵੇਂ ਬਾਈ ਕਹਿੰਦਾ ਪੰਜ ਡੰਗ ਚੋਲ।
ਹਾਂ, ਪੰਦਰਾਂ ਕਿਲੋ ਦੇ ਦੂ ਯਾਰ, ਵਧੀਆ ਦੁੱਧ, ਨਾਲੇ ਸੀਲ ਠੰਡੀ ਪੂਰੀਆਂ ਹੀ ਬਹਿ ਜਾ। ਲੈ ਲੈ,
ਹੂੰ, ਕੀ ਬਾਤ ਆ। ਤੇ ਅੱਜ ਦਾ ਜਿਹੜਾ ਮੁੱਲ ਆ ਬਾਈ ਪਤਾ ਤੋੜਨੀ ਤਰਵੰਜਾ ਦੀ ਦੇ ਦੇਣੀ ਆ।
ਪਚਵੰਜਾ ਹਜ਼ਾਰ ਮੁੱਲ ਹੈ, ਤਰਵੰਜਾ ਦੀ ਦੇਣੀ ਹੈ।
ਤੇ ਕਾਲੇ ਅੱਗੇ ਦੋ ਦੋ ਨੰਬਰ ਤੇ ਐਚ ਐਫ ਦਾ ਨਗੀਨਾ ਆ ਗਿਆ,
ਇਹ ਚੇਫਾ ਬਾਈ, ਇਹ ਸੱਠ ਦੀ ਦੇਣੀ ਹੈ, ਪੰਜ ਪੰਜ ਸੱਤ ਦਿਨ ਲੈਂਦੀ ਹੈ।
ਸੱਠ ਦੀ ਦੇਣੀ ਆ। ਮੁੱਲ ਕਰਨ ਨੂੰ ਭਾਵੇਂ ਬਾਈ ਕਹਿੰਦਾ ਪਝੱਤਰ ਕਰਾ ਲਓ, ਭਾਵੇਂ ਅੱਸੀ ਕਰਾ ਲਓ ਬਾਈ, ਅੱਜ ਕੱਚੀ ਦਾ ਮੁੱਲ ਆ ਤੇ ਜਮਾ ਆਫਰ ਵਾਲੇ ਮੁੱਲ ਹੀ ਆ ਬਾਈ ਦੇ।
ਹਾਂ, ਬਸ ਸੱਠ ਦੀ ਦੇਣੀ ਹੈ, ਛੋੜ ਛੱਪਾ ਹੀ ਹੋਣਾ।
ਥਣ ਬਹੁਤ ਚੰਗਾ। ਠੀਕ ਆ ਬਾਈ, ਵੱਡੀ ਫੁੱਲ ਆ, ਸ਼ਾਈਨਿੰਗ ਬਹੁਤ ਆ।
ਹਾਂ,
ਬਾਕੀ ਫੁੱਲ ਵੀਡੀਓ 'ਚ ਆਪਾਂ ਸਾਰਾ ਕੁਝ ਦਿਖਾਇਆ ਬਾਈ, ਦੇਖ ਸਕਦੇ ਹੋ Bawa dairy farm YouTube channel ਤੇ ਜਾ ਕੇ। ਅੱਗੇ ਕਾਲੇ ਤਿੰਨ ਨੰਬਰ ਤੇ ਜਰਸੀ,
ਇਹ ਬਾਈ ਜਰਸੀ ਆ ਪੰਜਾਬ ਵਾਲੀ ਬੱਛੀ, ਦੂਜਾ ਸੂਆ, ਛੇ ਦੰਦ, ਛੇ ਦੰਦ ਆ ਪੂਰੇ, ਥਣਾ ਦੀ ਇੱਕ ਨੰਬਰ, ਠੰਡੀ ਬਰਫ ਵਰਗੀ,
ਮੂੰਹੋਂ ਛੇ ਦੰਦ, ਦੂਜਾ ਸੂਆ, ਥਣਾ ਦੀ ਕੁਆਲਿਟੀ ਇੱਕ ਨੰਬਰ, ਜਰਸੀ ਆ ਜਾਂਦੀ ਆ। ਜਿਹੜੇ ਬੰਦੇ ਬਾਈ ਜਰਸੀ ਦੇ ਸ਼ੌਕੀਨ ਆ ਆ ਗਏ ਕਿ ਨਹੀਂ?
ਪਿਓਰ ਜਰਸੀ ਆ। ਹਾਂ,
ਕਿਆ ਬਾਤ ਆ ਬਾਈ, ਬਰੀਡ ਇੱਕ ਨੰਬਰ ਆ ਗਈ, ਠੰਡੀ ਸੀਲ ਫੁੱਲ ਆ। ਮੁੱਲ ਕਾਲੇ ਅੱਜ ਦਾ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਆ ਬਾਈ, ਛੋੜ ਛੱਪਾ ਹੀ ਕਰਨਾ ਬਸ।
ਜਦੋਂ ਹੋ ਗਈ ਤਿਆਰ ਉਦੋਂ ਮੁੱਲ ਭਾਵੇਂ ਬਾਈ ਕਹਿੰਦਾ ਪਝੱਤਰ ਕਰਾਂ ਭਾਵੇਂ ਅੱਸੀ, ਅੱਜ ਪੈਂਹਠ ਹਜ਼ਾਰ ਦੀ ਦੇ ਦੇਣੀ ਆ ਕਿ ਨਹੀਂ ਕਾਲਿਆ?
ਹਾਂ ਹਾਂ, ਚਾਰ ਨੰਬਰ, ਇਹ ਬਵੰਜਾ ਹਜ਼ਾਰ ਮੁੱਲ, ਪੰਜਾਹ ਦੀ ਦੇਣੀ ਆ ਬਾਈ, ਹਫਤੇ ਦੀ ਕੱਚੀ ਹੈ।
ਤੇ ਅੱਗੇ ਬਾਈ ਲਾਸਟ ਤੇ ਚਾਰ ਨੰਬਰ ਇਹ ਆ ਗਈ ਆਪਣੀ ਐਰ ਸ਼ਹਿਰ, ਐਰ ਸ਼ਹਿਰ ਬਰੀਡ ਆ ਬਾਈ।
ਐਰ ਸ਼ਹਿਰ
ਅੱਜ ਬਾਈ ਕਹਿੰਦਾ ਆਪਾਂ ਪੰਜਾਹ ਹਜ਼ਾਰ ਦੀ ਦੇਣੀ ਆ, ਬਵੰਜਾ ਹਜ਼ਾਰ ਰੁਪਈਆ ਮੁੱਲ ਆ ਤੇ ਥਣਾ ਦੀ ਕੁਆਲਿਟੀ ਇੱਕ ਨੰਬਰ ਆ। ਕਿੰਨਾ ਦੁੱਧ ਪਾ ਦੂ ਕਾਲੇ?
ਦੁੱਧ ਬਾਈ ਦੇ ਦੂ ਚੌਦਾਂ ਕਿਲੋ ਇਹ।
ਠੀਕ ਆ। ਤੇ ਆ ਜਰਸੀ ਕਿੰਨਾ ਦੇ ਦੂ?
ਜਰਸੀ ਤਾਂ ਦੇ ਦੂ ਯਾਰ ਸੋਲਾਂ ਸਤਾਰਾਂ ਮੌਜ ਨਾਲ।
ਠੀਕ ਆ।
ਹਾਂ।
ਤੇ ਸ਼ਾਰਟ ਨੂੰ ਵੇਖਣ ਲਈ ਧੰਨਵਾਦ ਜੀ।